ਸੈਨੀ ਅਮਰ ਰਹੇ। ਪੂਰੇ ਗ੍ਰਾਂ ਵਿੱਚ ਅੱਜ ਇਹ ਨਾਰੇ ਲੱਗੇ ਨੇ, "जब तक सूरज चांद रहेगा, ਹਰਵਿੰਦਰ ਤੇਰਾ ਨਾਮ ਰਹੇਗਾ।" ਦਰਸ਼ਕੋ, ਇਸ ਵੇਲੇ ਅਸੀਂ ਉਸੀ ਗ੍ਰਾਂ ਦੀਆਂ, ਹਰਵਿੰਦਰ ਸੈਨੀ ਦੇ ਗ੍ਰਾਂ ਦੀਆਂ ਤਸਵੀਰਾਂ ਤੁੰਦੇ ਕन्नै ਸਾਂਝੀਆਂ ਕਰਾ ਦੇ ਕਿ ਜਿੱਥੇ ਉਹਦਾ ਪਾਰਥਿਵ ਸਰੀਰ ਜਿਹੜਾ ਉਹਦੇ ਘਰ ਪੁੱਜਿਆ। ਦਰਸ਼ਕੋ, ਜਿੰਨਾ ਤੁਸੀਂ ਦੱਸਿਆ ਹਾ ਕਿ ਹਰਵਿੰਦਰ ਸੈਨੀ ਜਿਹੜੇ ਨੇ ਆਪਣੀਆਂ ਸੇਵਾਵਾਂ ਜਿਹੜੀਆਂ ਭਾਰਤੀ ਸੈਨਾ ਵਿੱਚ ਦਿਆ ਰਹੀ, ਉਹਦੇ ਕੇ ਚਲਦੇ ਕੱਲ ਉਹ ਆਪਣੇ ਦੇਸ਼ ਲਈ ਸ਼ਹੀਦ ਹੋਈਏ। ਮਰ ਦੁਖਦ ਸਮਾਚਾਰ ਜਿਹੜਾ ਮੈਂ ਤੁਹਾਨੂੰ ਤੱਕ ਪਲ ਪਲ ਦੀ ਅਪਡੇਟ ਜਿਹੜੀ ਪਜਾਈ, ਮਰ ਇਸ ਵੇਲੇ ਵੀ ਤੁਸੀਂ ਦੇਖ ਸਕਦੇ ਹੋ, ਅਸੀਂ ਉਹਦੇ ਪੈਤਰਿਕ ਗ੍ਰਾਂ ਦੀਆਂ ਤਸਵੀਰਾਂ ਤੁਹਾਨੂੰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾ ਰਹੇ ਹਾਂ। ਮਰ ਕਮੈਂਟ ਵਿੱਚ ਵੀ ਜੈ ਹਿੰਦ, ਹਿੰਦੁਸਤਾਨ ਜਿੰਦਾਬਾਦ ਜਰੂਰ ਲਿਖਿਓ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਪੂਰੇ ਗ੍ਰਾਂ ਦੀਆਂ ਤਸਵੀਰਾਂ ਇਸ ਵੇਲੇ ਮੈਂ ਤੁਹਾਡੇ ਕੰਨੇ ਦੱਸਣ ਦੀ ਕੋਸ਼ਿਸ਼ ਕਰਾਂ, ਜਿੱਥੇ ਪੂਰੇ ਗ੍ਰਾਂ ਵਿੱਚ ਇਸ ਟਾਈਮ ਸ਼ੋਕ ਦੀ ਲਹਿਰ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਹਰਵਿੰਦਰ ਸੈਨੀ ਜਿਹੜੇ ਹੀ ਕਾਫੀ ਅੱਛੇ ਲੜਕੇ ਹੀ, ਕਿਉਂਕਿ ਜਿਸਲੇ ਪੂਰੇ ਗ੍ਰਾਂ ਕੀ ਪਤਾ ਲੱਗੇ ਦਾ, ਉਹਦੇ ਬਾਅਦ ਪੂਰੇ ਗ੍ਰਾਂ ਪਰ ਕੇ ਦੁੱਖਾਂ ਦਾ ਪਹਾੜ ਟੁੱਟੀ ਚੁੱਕੇ ਦਾ ਹੈ। ਕਿਉਂਕਿ ਦੱਸਿਆ ਜਾ ਰਿਹਾ ਕਿ ਉਹਦੀ ਜਿਹੜੀ ਵਿਆਹ ਜਿਹੜਾ ਉਸ ਵੀ ਦੋ ਸਾਲ ਹੀ ਹੋਏ ਤੇ ਜਿਹੜਾ ਪੰਜ ਛੇ ਮਹੀਨੇ ਦਾ ਉਹਦੇ ਪਿੱਛੇ ਇੱਕ ਬੱਚਾ ਵੀ ਰਹੀ ਆ। ਦਰਸ਼ਕੋ, ਦੁਖਦ ਸਮਾਚਾਰ, ਪਲ ਪਲ ਦੀ ਅਪਡੇਟ ਜਿਹੜੀ ਹੈ ਮੈਂ ਤੁਹਾਡੇ ਤੱਕ ਪਹੁੰਚਾਈ। ਮਰ ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਵੀ ਜੈ ਹਿੰਦ ਜ਼ਰੂਰ ਲਿਖਿਓ।
हरविंदर सिंह हैप्पी सैनी जो शहीद हुए हैं, शहीद होने पर गर्व तो होता है, लेकिन बहुत ही दुखदाई खबर इस गांव के लिए आई, क्योंकि होनहार बच्चा था और इस बच्चे का सारी सभी बच्चों से बहुत ज़्यादा प्यार था। आज जब एयरपोर्ट पर वो नीचे उतरा, तकरीबन मेरे गांव के एडजॉइनिंग एरिया से कोई चार पाँच सौ बच्चे जो नौजवान थे, वो एयरपोर्ट पर पहुंचे, जो कि शहीद के नारे लगाते गांव तक आए। क्योंकि जब पहले भर्ती होती थी तो हमारे गांव के छः सात आदमी बच्चे जो हैं वो भर्ती होते थे, लेकिन बदकिस्मती कि गवर्नमेंट ने जो पॉलिसी ख़त्म कर दी है, सात आठ साल से कोई भर्ती नहीं हुई।
हम गवर्नमेंट को रिक्वेस्ट करेंगे कि ये भर्ती दोबारा चलाई जा, क्योंकि जो लड़के हैं हमारे बहुत दलेर हैं और फौज में बहुत जाना चाहते हैं। तो मैं गवर्नमेंट से रिक्वेस्ट करता हूं कि दोबारा जो भर्ती ये खोली जा ताकि बच्चों को रोज़गार मिले, क्योंकि रोज़गार बिना कुछ नहीं है। तो बच्चों के मन में सेवा करने का भाव है, देश की सेवा करना चाहते हैं। तो जो शहीद हुआ है उसके लिए सारा ही गांव प्रार्थना करता है कि मालिक, इस बच्चे की रूह जहां भी हो अपने चरणा कमला पास रखना, ਪਿੱਛੇ ਪਰਿਵਾਰ ਗੀ ਭਾਣਾ ਮੰਨਣਾ ਬਲ ਬਖਸ਼ਣਾ। ਤੋ ਜਿਸ ਵੇਲੇ ਦਾ ਵੀ ਪਿੰਡ ਵਾਸੀਆਂ ਸੁਣੇ ਦਾ ਜਾਂ ਰਿਸ਼ਤੇਦਾਰਾਂ ਸੁਣੇ ਦਾ, ਸਾਰੇ ਨੂੰ ਦੁੱਖੇ ਦਾ ਪਹਾੜ ਟੁੱਟੇ ਦਾ। ਪੂਰਾ ਇਲਾਕਾ ਨਿਵਾਸੀ ਜਿਹੜੇ ਨਵਾਂਸ਼ਹਿਰ ਤਹਿਸੀਲ, ਸੁਚੇਤਗੜ੍ਹ, ਅਰਨੀਆ ਤਹਿਸੀਲ, ਸਾਰੀ ਜਗ੍ਹਾ ਦੇ ਨੌਜਵਾਨ ਬਜ਼ੁਰਗ ਆਏ ਦੇ ਨੇ। ਖਾਸ ਕਰ ਮੈਂ ਦਾਦ ਦੇਂ, ਮੇਰੇ ਹਿਸਾਬ ਕੰਨੇ ਚਾਲੀ ਪੰਤਾਲੀ ਇਹਦੀ ਯੂਨਿਟ ਦੇ ਜਿਹੜੇ ਰਿਟਾਇਰ ਫੌਜੀ ਨੇ ਉਹ ਵੀ ਇੱਥੇ ਆਏ ਦੇ। ਮੇਰੀ ਸੂਬੇਦਾਰ ਸਾਹਿਬ ਕਨੇ ਗੱਲ ਹੋਈ ਹੈ, ਜਿਹੜੇ ਕੰਨੇ ਆਏ ਦੇ ਨੇ ਫਿਰੋਜ਼ਪੁਰ ਦੇ। ਮੈਂ ਉਹਨੇ ਪੁੱਛਿਆ, ਮੈਂ ਕਿਹਾ ਇਹ ਬੱਚੇ ਦਾ ਸੁਣਾਓ, ਕੋਈ ਕੁਤਾਹੀ ਇਸ ਦੀ? ਤੇ ਉਹਨੇ ਵੀ ਇੱਕ ਚੀਜ਼ ਆਖੀ ਹੈ ਕਿ ਬਹੁਤ ਹੋਣਹਾਰ ਬੱਚਾ ਹੈ ਔਰ ਜਿੱਥੇ ਵੀ ਡਿਊਟੀ ਲਾਈ ਜਾਂਦੀ ਸੀ ਪੂਰੀ ਕਰਦਾ, ਅੰਜਾਮ ਦਿੰਦਾ, ਸਰ ਅੰਜਾਮ ਦਿੰਦਾ ਹੈ। ਤੋ ਸਾਨੂੰ, ਸਾਰੇ ਪਿੰਡ ਕੀ, ਸਾਰੇ ਇਲਾਕੇ ਕੀ ਇਸ ਬੱਚੇ ਪਰ ਬਹੁਤ ਗਰਵ ਹੈ, ਲੇਕਿਨ ਇਸ ਦਾ ਜਾਣਾ ਜਿਹੜਾ ਨਾ ਬਹੁਤ ਦੁਖਦਾਈ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਜੈ ਹਿੰਦ, ਜੈ ਭਾਰਤ।